ਅੱਜ ਦੇ ਸਮੇਂ ਹਜ਼ਾਰਾਂ ਨਾਰੇ ਲੱਗ ਜਾਣ, ਧੀ ਪੁੱਤ ਇੱਕ ਸਮਾਨ ਨੇ, ਭਾਵੇਂ ਫਿਰ ਇੱਕ ਹੋਰ ਨਾਰਾ ਬੜਾ ਚੱਲਦਾ ਏ ਕਿ ਜੋ ਪੁੱਤ ਨੇ ਉਹ ਜ਼ਮੀਨਾਂ ਬਣਾਉਂਦੇ ਨੇ ਤੇ ਜੋ ਧੀਆਂ ਨੇ ਉਹ ਦੁੱਖ ਬਣਾਉਂਦੀਆਂ ਨੇ, ਪਰ ਕਹਿਣ ਦੀਆਂ ਹੀ ਗੱਲਾਂ ਲੱਗਦੀਆਂ ਨੇ, ਕਿਉਂਕਿ ਸਮਰਾਲਾ ਦੇ ਵਿੱਚ ਇੱਕ ਧੀ ਨੂੰ ਫੈਕਟਰੀ ਦੀ ਛੱਤ ਦੇ ਉੱਤੇ ਕੋਈ ਸੱਟ ਕੇ ਚਲਾ ਗਿਆ। ਇੱਥੋਂ ਤੱਕ ਕਿ ਇਸ ਨਵਜੰਮੀ ਬੱਚੀ ਦਾ ਨਾੜੂ ਤੱਕ ਨਹੀਂ ਸੀ ਕੱਟਿਆ ਗਿਆ, ਨਾੜੂ ਤੱਕ ਵੀ ਅਲੱਗ ਨਹੀਂ ਸੀ ਕੀਤਾ ਹੋਇਆ। ਇੰਨੀ ਬੁਰੀ ਹਾਲਤ ਦੇ ਵਿੱਚ ਬੱਚੀ ਨੂੰ ਉੱਥੇ ਸੱਟਿਆ ਹੋਇਆ ਸੀ। ਉੱਥੇ ਹੀ ਇੱਕ ਮਹਿਲਾ ਗੁਜ਼ਰ ਰਹੀ ਸੀ, ਇੱਕ ਪ੍ਰਵਾਸੀ ਮਹਿਲਾ ਜਦ ਗੁਜ਼ਰੀ ਉੱਥੋਂ, ਉਹਨੇ ਆਵਾਜ਼ ਸੁਣੀ ਇੱਕ ਬੱਚੀ ਦੀ ਕਿ ਕੋਈ ਬੱਚੀ ਮਾਸੂਮ ਰੋ ਰਹੀ ਆ। ਉਹਨੇ ਜਾ ਕੇ ਦੇਖਿਆ ਤਾਂ ਬੱਚੀ ਦੇਖ ਕੇ ਅਗਲੀ ਨੂੰ ਹੱਥਾਂ ਪੈਰਾਂ ਦੀ ਪੈ ਗਈ ਕਿ ਇੱਥੇ ਕਰਿਆ ਤਾਂ ਕਰਿਆ ਕੀ ਜਾਵੇ, ਆਖਰਕਾਰ ਕੌਣ ਐਸਾ ਬੇਦਰਦ ਇਨਸਾਨ ਹੈ ਜਿਸ ਨੇ ਕਿ ਆਪਣੀ ਬੱਚੀ ਨੂੰ ਇਸ ਤਰ੍ਹਾਂ ਛੱਡ ਦਿੱਤਾ, ਕਿਉਂਕਿ ਮਾਪੇ ਆਪਣੇ ਬੱਚੇ ਨੂੰ ਪਿਆਰ ਕਰਦੇ ਨੇ ਭਾਵੇਂ ਉਹ ਕਿਸੇ ਵੀ ਤਰ੍ਹਾਂ ਦਾ ਹੋਵੇ, ਪਰ ਇੱਥੇ ਕੇਵਲ ਤੇ ਕੇਵਲ ਕੁੜੀ ਹੋਣ ਤੇ ਜਿਸ ਤਰ੍ਹਾਂ ਦਾ ਸਲੂਕ ਕੀਤਾ, ਉਸ ਤੋਂ ਬਾਅਦ ਮਨੁੱਖਤਾ ਸ਼ਰਮਸਾਰ ਹੋਏ। ਪਰ ਕਹਿੰਦੇ ਨੇ ਨਾ, ਇਨਸਾਨੀਅਤ ਜ਼ਿੰਦਾ ਰਹਿੰਦੀ ਹੈ, ਭਾਵੇਂ ਇੱਕ ਵਿਅਕਤੀ ਦੇ ਵਿੱਚ ਇਨਸਾਨੀਅਤ ਮਰ ਜਾਏ, ਪਰ ਹਜ਼ਾਰਾਂ ਹੋਰ ਨੇ ਜਿਨ੍ਹਾਂ ਦੇ ਵਿੱਚ ਰੱਬ ਦਾ ਰੂਪ ਬਣ ਕੇ ਇਨਸਾਨੀਅਤ ਜ਼ਿੰਦਾ ਰਹਿੰਦੀ ਹੈ। ਇੱਕ ਐਸੀ ਹੀ ਅੱਗੇ ਨਰਸ ਨਿਕਲੀ ਜਿਸ ਨੇ ਕਿ ਤੁਰੰਤ ਕਿਹਾ ਕਿ ਮੈਂ ਇਸ ਬੱਚੀ ਨੂੰ ਅਪਣਾਉਣੀ ਆ, ਮੈਂ ਇਸ ਬੱਚੀ ਨੂੰ ਗੋਦ ਲਵਾਂਗੀ। ਸਮਰਾਲਾ ਦਾ ਮਾਮਲਾ ਤੁਹਾਨੂੰ ਹੁਣ ਪੂਰੀ ਡਿਟੇਲ ਦੱਸਦੇ ਆ ਕਿ ਆਖਰਕਾਰ ਹੋਇਆ ਕੀ। ਦਰਅਸਲ ਇੱਕ ਫੈਕਟਰੀ ਦੇ ਉੱਤੇ ਪਿੰਡ ਛੰਦੜਾ ਦੇ ਕੋਲ ਫੈਕਟਰੀ ਬਣੀ ਹੋਈ ਹੈ, ਉਸ ਦੀ ਕੰਧ ਤੇ ਕੁਝ ਘੰਟੇ ਪਹਿਲਾਂ ਜੰਮੀ ਨਵਜੰਮੀ ਬੱਚੀ ਨੂੰ ਛੱਡ ਕੇ ਪਰਿਵਾਰ ਚਲਾ ਗਿਆ। ਬੱਚੀ ਦਾ ਨਾੜੂ ਵੀ ਨਹੀਂ ਸੀ ਕੱਟਿਆ ਹੋਇਆ। ਜਦ ਬੱਚੀ ਦੇ ਰੋਣ ਦੀ ਆਵਾਜ਼ ਸੁਣੀ ਤਾਂ ਫਿਰ ਉਸ ਤੋਂ ਬਾਅਦ 'ਚ ਇੱਕ ਜੋ ਪ੍ਰਵਾਸੀ ਔਰਤ ਹੈ ਉਹ ਕੋਲੋਂ ਲੰਘ ਰਹੀ ਸੀ, ਉਸਨੇ ਜਦ ਆਵਾਜ਼ ਸੁਣੀ ਤਾਂ ਉਸਨੇ ਬੱਚੀ ਨੂੰ ਚੁੱਕਿਆ, ਉਸ ਨੂੰ ਸ਼ਾਂਤ ਕੀਤਾ ਤੇ ਫਿਰ ਜੋ ਸਮਰਾਲਾ ਦਾ ਸਿਵਲ ਹਸਪੀਟਲ ਹੈ, ਸਰਕਾਰੀ ਹਸਪਤਾਲ ਹੈ, ਉੱਥੇ ਲੈ ਕੇ ਆਈ। ਉੱਥੇ ਲਿਆ ਕੇ ਬੱਚੀ ਦਾ ਜੋ ਹਾਲਤ ਚੈੱਕ ਕਰਾਈ ਕਿ ਬੱਚੀ ਠੀਕ ਹੈ, ਉਸ ਨੂੰ ਕੋਈ ਦਿੱਕਤ ਤਾਂ ਨਹੀਂ ਹੋਈ ਜਾਂ ਫਿਰ ਕੋਈ ਹੋਰ ਸੱਟ ਤਾਂ ਨਹੀਂ ਲੱਗੀ ਇਸ ਸਾਰੇ ਸਮੇਂ ਦੇ ਦੌਰਾਨ, ਤਾਂ ਹਾਲਤ ਸਥਿਰ ਰੱਖੀ ਗਈ। ਸਥਿਰ ਹੈ ਕਿ ਹਾਲਤ ਉਦੋਂ ਮੰਨਿਆ ਗਿਆ ਠੀਕ ਹੈ, ਪਰ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਹਾਲਤ ਠੀਕ ਰਹੀ ਹੈ, ਅਜੇ ਹੋਰ ਥੋੜਾ ਟ੍ਰੀਟਮੈਂਟ ਕਰਨ ਦੀ ਲੋੜ ਹੈ। ਇਸ ਨੂੰ ਚਾਈਲਡ ਕੇਅਰ ਵਾਰਡ ਦੇ ਵਿੱਚ ਹੁਣ ਬੱਚੀ ਨੂੰ ਰੱਖਿਆ ਹੋਇਆ। ਹਾਲਾਂਕਿ ਇਸ ਸਾਰੀ ਘਟਨਾ ਤੋਂ ਬਾਅਦ ਦੇ ਵਿੱਚ ਮਾਪੇ ਤਾਂ ਛੱਡ ਕੇ ਚਲੇ ਗਏ, ਪਰ ਉੱਥੇ ਇੱਕ ਨਰਸ ਕੰਮ ਕਰਦੀ ਹੈ ਜਿਸ ਤੇ ਕਿ ਸਰਬਜੀਤ ਕੌਰ ਨਾਂ ਦੀ ਜੋ ਨਰਸ ਹੈ ਉਹ ਦੇਖ ਕੇ ਬੱਚੀ ਨੂੰ ਭਾਵੁਕ ਹੋ ਗਈ, ਕਿਉਂਕਿ ਜਦ ਉਸਨੇ ਇਸ ਨੰਨੀ ਪਰੀ ਨੂੰ ਦੇਖਿਆ ਉਸਨੇ ਸੋਚਿਆ ਕਿ ਕਿਉਂ ਨਾ ਇਸ ਨੂੰ ਅਪਣਾ ਹੀ ਲਿਆ ਜਾਏ। ਤਾਂ ਫਿਰ ਸਰਬਜੀਤ ਕੌਰ ਨੇ ਇਸ ਤੋਂ ਬਾਅਦ ਕਿਹਾ ਕਿ ਮੈਂ ਇਸ ਬੱਚੀ ਨੂੰ ਗੋਦ ਲੈਣ ਦੇ ਲਈ ਤਿਆਰ ਹਾਂ। ਹਾਲਾਂਕਿ ਇਸ ਵੀਡੀਓ ਤੋਂ ਬਾਅਦ ਸ਼ਾਇਦ ਮਾਪਿਆਂ ਨੂੰ ਸ਼ਰਮ ਆ ਜਾਏ ਜੋ ਕੰਮ ਉਹਨਾਂ ਨੇ ਕੀਤਾ ਹੈ ਤੇ ਖੁਦ ਸਾਹਮਣੇ ਆ ਕੇ ਉਹ ਇਸ ਆਪਣੀ ਮਾੜੀ ਹਰਕਤ ਦੇ ਲਈ ਮੁਆਫੀ ਮੰਗ ਲੈਣ, ਪਰ ਐਸਾ ਕਹਿਣਾ ਬਿਲਕੁਲ ਗਲਤ ਨਹੀਂ ਹੋਏਗਾ ਕਿ ਜੇਕਰ ਬੱਚੀ ਐਸੀ ਪਾਲ ਨਹੀਂ ਸਕਦੇ ਤਾਂ ਬਹੁਤ ਸਾਰੇ ਐਸੇ ਜੋ ਸੰਸਥਾਨ ਬਣੇ ਹੋਏ ਨੇ, ਐਨ ਜੀ ਓਜ਼ ਨੇ, ਜੋ ਕਿ ਅਨਾਥ ਬੱਚਿਆਂ ਨੂੰ ਪਾਲਦੇ ਨੇ, ਘੱਟੋ ਘੱਟ ਕਿਸ ਦੀ ਜਾਨ ਲੈਣ ਨਾਲੋਂ ਐਸੇ ਐਨ ਜੀ ਓ ਦੇ ਵਿੱਚ ਜਾ ਕੇ ਹੀ ਬੱਚੀ ਨੂੰ ਦੇ ਆਉਂਦੇ, ਉਸ ਦੀ ਜਾਨ ਤੇ ਖਤਰਾ ਤਾਂ ਨਾ ਹੁੰਦਾ। ਹੁਣ ਚਾਈਲਡ ਕੇਅਰ ਵਾਰਡ ਦੇ ਵਿੱਚ ਉਸ ਬੱਚੀ ਨੂੰ ਰੱਖਿਆ ਗਿਆ।
अरुणा देवी, अरुणा देवी।
क्या नाम है आपका? आपको बच्ची मिली थी, अब कहाँ से मिली थी?
वो हमारा ऊपर करकट पर रखा था बच्चा, लपेट के रख दिया था। मैं बच्चा उठा लिया गोद में। गोद में तरस भी आया, पता नहीं बच्चा के तो जन्म दे दिया, बाकी उसको प्रतिपाल नहीं किया। किसी को पास बिकने से क्या फ़ायदा? किसी को दे देता तब पोस लेता, पाल लेता अपने बच्चे के। तू नहीं पालती, मैं पाल के उसको ज़िंदगी तो देता। दुनिया लोग बोलता यही ना, जो किसी ने बच्चा बिक दिया तो फलाने आदमी भैया रानी पोस लिया उसको, पोस पाल के बड़े कर दिए।
कितने टाइम का बच्चा है?
ये मेरे को पता नहीं है। मैं तो जा रहा था नहाने, ड्यूटी का समय हो रहा था, मैं ड्यूटी जा रहा था। मेरा मुंडा आ रहा था दतुन तुर के, हम कहे बेटा दतुन ले आ दे, मैं मुँह धो के तैयारी हूँ। वो मेरा मुंडा देखा, बोलता मम्मी ऊपर देखना बच्चा है। तो हम कहे ये चिड़ै चुड़ी का बच्चा होगा। फिर नाल में चढ़ा, मैं देखा जो वहाँ पर कपड़े में बच्चा लपेट के।
कितने ऊंचा दीवार था जिस पे?
ये इतना ऊंचा है, ढेर ऊंचा ना, ये ऊपर जैसे करकट है ना वैसे ही है।
ਹਾਂਜੀ, ਸਾਡੇ ਕੋਲ ਇੱਕ ਨਿਊ ਬੋਰਨ ਬੇਬੀ ਆਇਆ ਅੱਠ ਮਹੀਨਿਆਂ ਦਾ ਅਤੇ ਉਹ ਉਹਦੀ ਕੇਅਰ ਮੈਂ ਕੀਤੀ ਆ ਅਤੇ ਬਹੁਤ ਜ਼ਿਆਦਾ ਲਿਬੜਿਆ ਹੋਇਆ ਸੀ। ਕਿਸੇ ਨੇ ਆਪਣੀ ਕੰਧ 'ਤੇ ਰੱਖਿਆ ਹੋਇਆ ਸੀਗਾ। ਉਹ ਕੰਧ ਤੋਂ ਚੁੱਕ ਕੇ ਪਿੰਡ ਵਾਲੇ ਜਿਹੜੇ ਨੇ ਉਹ ਮੇਰੇ ਕੋਲ, ਸਾਡੇ ਕੋਲ ਲੈ ਕੇ ਆਏ ਨੇ। ਅਸੀਂ ਉਹਨੂੰ ਕਲੀਨ ਕਰਤਾ, ਕੋਰਡ ਟਾਈ ਕੀਤੀ ਆ ਉਹਦੀ ਅਤੇ ਉਹਦੀ ਸ਼ੋਰਟੀ ਮੈਂ ਲੈਂਦੀ ਹਾਂ। ਮੈਂ ਸਟਾਫ ਹਾਂ, ਸਟਾਫ ਨਰਸ ਹਾਂ ਅਤੇ ਮੈਨੂੰ ਬੱਚਾ ਚਾਹੀਦਾ। ਇਸ ਕਰਕੇ ਜਿਹੜਾ ਬੱਚਾ ਉਹ ਮੈਂ ਹੀ ਉਹਦਾ ਇਲਾਜ ਕਰਾਉਂਗੀ ਅਤੇ ਮੈਂ ਹੀ ਪੂਰੀਆਂ ਨਸੈਸਿਟੀਜ਼ ਦਊਂਗੀ ਉਹਨੂੰ।
ਤੁਹਾਡੇ ਮਨ ਦੇ ਵਿੱਚ ਕਿੱਦਾਂ ਆਇਆ?
ਮੇਰੇ ਮਨ ਦੇ ਵਿੱਚ ਇਮੀਡੀਏਟਲੀ ਆਇਆ ਕਿਉਂਕਿ ਸਾਡੇ ਘਰ 'ਚ ਬੱਚਾ ਨਹੀਂ ਹੈਗਾ ਲਗਭਗ ਵੀਹ ਵੀਹ ਸਾਲ ਤੋਂ ਅਤੇ ਸਾਨੂੰ ਬਹੁਤ ਜ਼ਰੂਰਤ ਸੀ ਬੱਚੇ ਦੀ। ਅਸੀਂ ਬੱਚਾ ਲੈ ਰਹੇ ਹਾਂ, ਮੈਂ ਲੈ ਰਹੀ ਹਾਂ।
ਡਾਕੂਮੈਂਟ ਵਗੈਰਾ ਫਿਲ ਕਰਕੇ ਕਿਤੇ?
ਹਾਂਜੀ, ਪੁਲਿਸ ਨੂੰ ਇਨਫੋਰਮ ਕਰਤਾ ਹੈਗਾ। ਪੁਲਿਸ ਵਾਲੇ ਆਉਣਗੇ, ਮੇਰੇ ਤੋਂ ਡਾਕੂਮੈਂਟ ਜੋ ਵੀ ਹੋਏਗਾ ਬੱਚੇ ਦਾ ਸਾਰਾ ਮੈਂ ਕਰਾਂਗੀ। ਜੇ ਬੱਚੇ ਨੂੰ ਰੈਫਰ ਵੀ ਕਰਤਾ ਹੈ ਮੈਚੁਰ ਬੇਬੀ ਤਾਂ ਮੈਂ ਇਹਨੂੰ ਲੈ ਕੇ ਜਾਵਾਂਗੀ, ਸਾਰੀ ਜ਼ਿੰਮੇਵਾਰੀ ਮੇਰੀ ਹੈ।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਹੈ?
ਮੇਰਾ ਨਾਮ ਡਾਕਟਰ ਰਮਨ, ਐਸਡੀਐਸ ਸਮਰਾਲਾ।
ਇੱਕ ਬੱਚੀ ਮਿਲੀ ਹੈ, ਕੀ ਕਹਿਣਾ?
ਇੱਕ ਸਾਡੇ ਕੋਲ ਸਵੇਰੇ ਸਵਾ ਅੱਠ ਵਜੇ ਬੱਚਾ ਲੈ ਕੇ ਆਂਦਾ ਗਿਆ, ਕਟਿਆਣ ਕਟਾਣੀ ਦੇ ਰਹਿਣ ਵਾਲੇ ਨੇ ਜਿਨ੍ਹਾਂ ਨੇ ਲੈ ਕੇ ਆਂਦਾ ਵਾ। ਬੱਚਾ ਨਿਊ ਬੋਰਨ ਬੱਚਾ ਵਾ, ਇਮੈਚੁਰ ਆ, ਪ੍ਰੀ ਟਰਮ ਹੈ, ਅਰਾਊਂਡ ਅੱਠ ਮੰਥਸ ਦਾ ਬੱਚਾ ਲੱਗਦਾ ਵਾ, ਠੀਕ ਹੈ।
ਮੈਂ ਨਹੀਂ ਉਤਾਰਨਾ।
ਔਰ ਇਹ ਅਹ, ਇੱਕ ਤਰ੍ਹਾਂ ਅਨਵਾਂਟਡ ਚਾਈਲਡ ਦਾ ਲਾਈਕ ਕੇਸ ਹੀ ਹੈ। ਜਿਨ੍ਹਾਂ ਨੇ ਲੈ ਕੇ ਆਂਦਾ, ਉਹਨਾਂ ਨੇ ਇਹ ਦੱਸਿਆ ਕਿ ਬੱਚਾ ਇੱਥੇ ਕੋਈ ਕਟਾਣੀ ਕੋ ਫੈਕਟਰੀ ਆ ਨਾਮਧਾਰੀਆਂ ਦੀ, ਉਹ ਫੈਕਟਰੀ ਦੇ ਪਿੱਛੇ ਕੋਈ ਜਿਹੜੇ ਮਾਈਗ੍ਰੈਂਟ ਲੇਬਰ ਉਹਨਾਂ ਦੇ ਅਹ, ਰਹਿਣ ਦੇ ਰੈਜ਼ੀਡੈਂਟ ਪਲਾਟ ਵਗੈਰਾ ਬਣੇ ਹੋਏ ਆ, ਉੱਥੇ ਕਿਸੇ ਕੰਧ ਦੇ ਉੱਪਰ ਛੱਤ ਦੇ ਬੱਚੇ ਨੂੰ ਇਦਾਂ ਹੀ ਛੱਡਿਆ ਹੋਇਆ ਸੀ ਤੇ ਉਹਨਾਂ ਨੇ ਦੇਖਿਆ ਤੇ ਉਹ ਸਾਡੇ ਕੋਲ ਲੈ ਕੇ ਆਏ ਆ। ਬੱਚੇ ਦੀ ਕੋਡ ਕੋਰਡ ਅਸੀਂ ਕਲੈਂਪ ਕਰਤੀ ਹੈ, ਠੀਕ ਹੈ, ਆਕਸੀਜਨ ਲਗਾਤੀ ਹੈ। ਇੱਥੇ ਸਾਡੇ ਅਸੀਂ ਬੱਚੇ ਦੀ ਜਿਹੜੀ ਕੰਡੀਸ਼ਨ ਕ੍ਰਿਟੀਕਲ ਹੈ, ਬੱਚਾ ਟਾਈਮ ਤੋਂ ਪਹਿਲਾਂ ਦਾ ਹੋਇਆ ਹੋਇਆ ਵਾ ਤੇ ਅਸੀਂ ਇਹਨੂੰ ਅੱਗੇ ਲੁਧਿਆਣੇ ਸਾਡੇ ਸਰਕਾਰੀ ਡਿਸਟ੍ਰਿਕਟ ਹਸਪੀਟਲ 'ਚ ਰੈਫਰ ਕਰ ਰਹੇ ਹਾਂ। ਪੁਲਿਸ ਇਨਫੋਰਮੇਸ਼ਨ ਅਸੀਂ ਆਪਦੇ ਵੱਲੋਂ ਭੇਜਤੀ ਆ ਵੀ ਇੱਦਾਂ ਉਹ ਫਿਰ
ਕਿਸੇ ਵੱਲੋਂ ਡ੍ਰੌਪ ਕਰਨ ਲਈ ਵੀ ਕਿਹਾ?
ਹਜੇ ਗੱਲ ਚੱਲਦੀ ਹੈ, ਉਹ ਜਦੋਂ ਫਾਈਨਲ ਹੋ ਗਿਆ ਉਦੋਂ ਹੀ ਦੱਸ ਪਾਵਾਂਗੇ।